ਸਬ ਡਿਵੀਜ਼ਨ ਖਮਾਣੋ ਦਾ ਪਿੰਡ ਆ ਧਨੌਲਾ, ਜਿੱਥੇ ਇੱਕ ਪੁਰਾਤਨ ਮੰਦਿਰ ਨੂੰ ਲੈ ਕੇ ਸਥਿਤੀ ਹੈ ਜਿਹੜੀ ਅ, ਵਿਸਫੋਟਕ ਬਣੀ ਹੋਈ ਆ, ਅ, ਕਿਉਂਕਿ ਅ, ਮੰਦਿਰ ਦੇ ਨਾਲ ਰਿਲੇਟਡ ਜਿਹੜੇ ਤਿੰਨ ਪਰਿਵਾਰ ਨੇ ਦੱਸਦੇ ਨੇ ਮੌਕੇ ਤੇ ਜਿਹੜੇ ਮੌਜੂਦ ਖੜੇ ਨੇ, ਬ੍ਰਾਹਮਣ ਨੇ ਤੇ ਉਹਨਾਂ ਦੇ ਵਿੱਚ ਔਜਲਾ ਪਰਿਵਾਰ ਆ ਤੇ ਮੌਕੇ ਤੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਆ। ਉਹਨਾਂ ਦਾ ਕਹਿਣਾ ਕਿ ਪਿਛਲੇ ਸੌ ਸਾਲ ਤੋਂ ਦੋ ਸੌ ਸਾਲਾਂ ਤੋਂ ਇਹ ਮੰਦਿਰ ਇਸ ਜਗ੍ਹਾ ਦੇ ਉੱਤੇ ਮੌਜੂਦ ਆ, ਪਰੰਤੂ ਦੂਜੀ ਧਿਰ ਨਾਲ ਜਦੋਂ ਗੱਲ ਕੀਤੀ ਉਹ ਕਹਿੰਦੇ ਵੀ ਇਹ ਅ, ਮਹਿਜ ਥੋੜੀਆਂ ਜਿਹੀਆਂ ਇੱਟਾਂ ਰੱਖੀਆਂ ਹੋਈਆਂ ਸੀ ਇਸ ਜਗ੍ਹਾ ਦੇ ਉੱਤੇ, ਲੋਕ ਮੱਥਾ ਟੇਕਦੇ ਸੀ, ਥੋੜੇ ਜਿਹੇ ਲੋਕਾਂ ਦੀ ਆਸਥਾ ਜੁੜੀ ਹੋਈ ਸੀ ਵੀ ਉਹ ਗਲਤ ਢੰਗ ਦੇ ਨਾਲ ਇਹਦੇ ਤੇ ਕਬਜ਼ ਹੋਣਾ ਚਾਹੁੰਦੇ ਨੇ। ਪਰੰਤੂ ਅਸਲ ਅ, ਮਾਜਰਾ ਕੀ ਆ, ਆਪਾਂ ਇਹ ਗੱਲ ਤੋਂ ਜਾਣਨ ਲਈ ਅ, ਜਗਬਾਣੀ ਦੀ ਟੀਮ ਆ ਜਿਹੜੀ ਪਿੰਡ ਧਨੌਲੇ ਪਹੁੰਚੀ ਆ। ਦੋਵੇਂ ਧਿਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਇੱਕ ਪਾਸੇ ਸਾਬਕਾ ਸਰਪੰਚ ਅ, ਰਣਜੀਤ ਸਿੰਘ ਹੋਰੀ ਤੇ ਮੌਜੂਦਾ ਜਸਵੀਰ ਸਿੰਘ ਉਹਨਾਂ ਦਾ ਪਰਿਵਾਰ ਆ, ਜਿੱਥੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਅ, ਲੋਕ ਖੜੇ ਨੇ ਤੇ ਇਹ ਉਹਨਾਂ ਦਾ ਘਰ ਆ ਜਿਹੜਾ ਪਿੱਛੇ ਆ। ਮੈਂ ਤੁਹਾਨੂੰ ਘਰ ਦੀਆਂ ਤਸਵੀਰਾਂ ਵੀ ਦਿਖਾ ਦੂੰਗਾ, ਮੰਦਿਰ ਵੀ ਦਿਖਾ ਦਿੰਦਾ ਔਰ ਦੋਵੇਂ ਅ, ਧਿਰਾਂ ਦੇ ਨਾਲ ਗੱਲਬਾਤ ਵੀ ਕਰ ਲੈਂਦੇ ਆਪਾਂ। ਅਸਲ ਕਹਾਣੀ ਕੀ ਆ, ਸਾਰੀ ਗੱਲ ਤੋਂ ਪਰਦਾ ਚੁੱਕਣ ਲਈ ਜਿਹੜੀ ਟੀਮ ਇਸ ਜਗ੍ਹਾ ਤੇ ਪਹੁੰਚੀ ਆ, ਅ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ। ਅਸਲ ਦੇ ਵਿੱਚ ਕਹਾਣੀ ਕੀ ਆ, ਮੰਦਿਰ ਕਿੰਨਾ ਕੁ ਪੁਰਾਤਨ ਆ, ਅ, ਜਿਹੜੀ ਗਲੀ ਆ ਉਹਦਾ ਵੀ ਦੱਸਦੇ ਨੇ, ਦੂਜੀ ਧਿਰ ਨੇ ਦੱਸਿਆ ਵੀ ਉਹਦਾ ਇਕਰਾਰਨਾਮਾ ਹੋਇਆ ਹੋਇਆ। ਜਿਸ ਜਗ੍ਹਾ ਤੇ ਮੰਦਿਰ ਆ ਉਹਦਾ ਤਿੰਨ ਵਿਅਕਤੀਆਂ ਦੇ ਨਾਲ ਵੱਖ-ਵੱਖ ਤਰੀਕਾਂ ਦੇ ਵਿੱਚ ਇਕਰਾਰਨਾਮਾ ਹੋਇਆ ਹੋਇਆ। ਔਰ ਮੌਜੂਦਾ ਪੰਚਾਇਤ ਪ੍ਰੈਜ਼ੀਡੈਂਟ ਸਰਪੰਚ ਨੇ ਜਿਹੜੇ, ਉਹ ਕੀ ਕਹਿੰਦੇ ਨੇ ਇਹਦੇ ਬਾਰੇ, ਉਹ ਵੀ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਧੰਨਵਾਦ ਜੀ।
ਇਹ ਸਾਡੇ ਪਿੰਡ ਦਾ ਜੀ।
ਹਾਂਜੀ।
ਮੈਂ ਪਿੰਡ ਦਾ ਸਰਪੰਚ, ਮੇਰੀ ਵਾਈਫ ਜਸਵੀਰ ਸਿੰਘ, ਮੈਂ ਇਹਦਾ ਪਤੀ ਹਾਂ। ਤੇ ਇਹ ਪ- ਮੰਦਿਰ ਦੋ ਸੌ ਸਾਲ ਪੁਰਾਣਾ ਹੈ। ਇੱਥੇ ਪਿੰਡ ਦੇ ਬੰਦਿਆਂ ਦੀ ਆਸਥਾ ਰੱਖੀ ਹੋਈ ਸੀ ਤੇ ਆਸਥਾ ਰੱਖਣ ਦੇ ਕਾਰਨ ਮੇਰੇ ਕੋਲ ਇਹਨਾਂ ਦੀ ਸ਼ਿਕਾਇਤ ਗਈ ਵੀ ਸਾਡੇ ਮੰਦਿਰ ਨੂੰ ਆਲੇ ਦੁਆਲੇ ਦੇ ਰਸਤੇ ਬੰਦ ਕਰ ਰਹੇ ਨੇ।
ਠੀਕ ਹੈ ਜੀ।
ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰਕੇ ਗਿਆ ਵੀ ਤੁਸੀਂ ਮੰਦਿਰ ਦੇ ਰਸਤੇ ਨਾ ਬੰਦ ਕਰੋ, ਤੇ ਇਹਨਾਂ ਨੇ ਮੇਰੇ ਕਹਿਣ ਦੇ ਬਾਵਜੂਦ ਵੀ ਚਾਰ ਦੀਵਾਰੀਆਂ ਕਰ ਦਿੱਤੀਆਂ।
ਹੂੰ।
ਮੈਂ ਬੀਡੀਪੀਓ ਨੂੰ ਰਿਪੋਰਟ ਕਰ ਦਿੱਤੀ ਤੇ ਉਹਨਾਂ ਨੇ ਅੱਗੇ ਪੁਲਿਸ ਨੂੰ ਮਾਰ ਕਰ ਦਿੱਤੀ। ਉਹ ਅੱਗੇ ਪੁਲਿਸ ਵੀ ਆ ਕੇ ਇਹਨੂੰ ਰੋਕ ਕੇ ਗਈ ਤੇ ਪੰਚਾਇਤ ਦਾ ਜੇਈ ਤੇ ਸੈਕਟਰੀ ਚੈੱਕ ਵੀ ਕਰ ਗਏ ਵੀ ਜੋ ਇੱਥੋਂ ਪੱਕਾ ਰਸਤਾ ਵੀ ਲੱਗਿਆ ਹੋਇਆ ਵੀ ਉਹ ਵੀ ਉਹਨਾਂ ਚੈੱਕ ਕਰਕੇ ਗਏ ਨੇ।
ਹੂੰ ਹੂੰ।
ਚੈੱਕ ਕਰਨ ਦੇ ਬਾਅਦ ਇਹਨਾਂ ਨੂੰ ਫੇਰ ਬੇਨਤੀ ਕਰੀ ਵੀ ਤੁਸੀਂ ਇਹ ਕੰਮ ਨਾ ਕਰੋ।
ਪੰਚਾਇਤ ਕੋਲ ਜਾਂ ਕਿਸੇ ਕੋਲ ਸਬੂਤ ਵੀ ਹੈ ਇਹਦਾ ਮੰਦਿਰ ਦਾ?
ਹਾਂਜੀ।
ਕੀ?
ਪੰਚਾਇਤ ਕੋਲ ਜੋ ਮੈਪ ਆ, ਨਕਸ਼ਾ, ਉਹਦੇ ਵਿੱਚ ਇਹ ਆ ਰਿਹਾ ਉਹਦੇ ਵਿੱਚ।
ਅੱਛਾ।
ਹਾਂਜੀ। ਜੋ- ਸ਼ਿਵ ਮੰਦਿਰ ਹੀ ਲਿਖਿਆ ਹੋਇਆ ਜੀ।
ਕੀ ਨਾਮ ਲਿਖਿਆ ਹੈ ਮੰਦਿਰ ਦਾ? ਸ਼ਿਵ ਮੰਦਿਰ ਲਿਖਿਆ ਹੈ।
ਹਾਂਜੀ।
ਕਿੰਨੇ ਸੌ ਸਾਲ ਪੁਰਾਣਾ ਦੱਸਦੇ ਹੋ?
ਸੌ ਸੇ ਦੋ ਸੌ ਸਾਲ ਪੁਰਾਣੀ, ਕੋਈ ਸੌ ਸਾਲ ਦੀ ਤਾਂ ਪੰਜਵੀਂ ਪੀੜ੍ਹੀ ਦਾ ਲੰਘ ਚੁੱਕੀ ਹੈ।
ਰਿਕਾਰਡ ਹੈਗਾ ਪੂਰਾ?
ਹਾਂ, ਹਾਂਜੀ।
ਠੀਕ ਹੈ, ਦਿਖਾ ਸਕਦੇ ਹੋ?
ਹਾਂ ਹਾਂਜੀ ਹਾਂ।
ਠੀਕ ਆ।
ਤੇ
ਅੱਛਾ, ਕਿੰਨੀ ਤਰੀਕ ਨੂੰ ਦਿੱਤੀ ਸੀ ਐਪਲੀਕੇਸ਼ਨ?
ਦੋ ਤਰੀਕ ਨੂੰ ਦਿੱਤੀ ਸੀ।
ਦੋ ਤਰੀਕ ਨੂੰ। ਉਹਦੇ ਤੇ ਕੋਈ ਕਾਰਵਾਈ?
ਕਾਰਵਾਈ ਕੀਤੀ ਸੀ, ਇਹਨਾਂ ਨੂੰ ਰੋਕਿਆ ਸੀ, ਪੁਲਿਸ ਨੇ ਸਾਨੂੰ ਦੋ ਦਿਨ ਉੱਥੇ ਬੁਲਾਇਆ ਵੀ ਆ।
ਅੱਛਾ ਜੀ।
ਤੇ ਉਹਦਾ ਮਸਲਾ ਹੱਲ ਨਹੀਂ ਹੋਇਆ।
ਹੂੰ।
ਤੇ ਉਹਦੇ ਬਾਅਦ ਫਿਰ ਇਹ ਕਹਿੰਦੇ ਵੀ ਸਾਡਾ ਮਸਲਾ ਨਹੀਂ ਹੱਲ ਹੋ ਰਿਹਾ ਤੇ ਇਹਨਾਂ ਨੇ ਚਾਰ ਦੀਵਾਰੀ ਕਰ ਦਿੱਤੀ।
ਹੂੰ।
ਚਾਰ ਦੀਵਾਰੀ ਕਰਨ ਤੋਂ ਬਾਅਦ ਇਹਨਾਂ ਨੇ ਢਾਹ ਦਿੱਤੀ ਇਹਨਾਂ ਨੇ ਤੇ ਦਰਵਾਜ਼ਾ ਖੋਲ ਕੇ ਦਰਵਾਜ਼ਾ ਵੀ ਸਾਡਾ ਦਾ ਮੰਦਿਰ ਜਾ ਰਿਹਾ ਵੀ ਇਸ ਤੇ ਆਸਥਾ ਕਿੱਥੇ ਰੱਖਾਂਗੇ।
ਅੱਛਾ।
ਇਹਨੇ ਰਾਸਤਾ ਨਹੀਂ ਰੱਖੀ, ਫਿਰ ਇੱਥੇ ਗਾਲੀ ਗਲੋਚ ਵੀ ਹੋਇਆ।
ਕਿਹੜੇ ਲੋਕਾਂ ਦੀ ਆਸਥਾ ਦੱਸ ਰਹੇ ਹੋ ਜੁੜੀ ਹੋਈ ਹੈ ਇਹਦੇ ਨਾਲ?
ਵੀ ਇੱਕ ਔਜਲਾ ਪਰਿਵਾਰ ਹੈ, ਹੋਰ ਪੰਡਤ ਨੇ ਇੱਥੇ ਨਹੀਂ, ਆਮ ਜਿੰਨੇ ਵੀ ਇੱਥੇ ਆਸਥਾ ਰੱਖਦੇ, ਜਿਹੜੇ ਸੋਮਵਾਰ ਨੂੰ ਸ਼ਿਵ ਜੀ ਦਾ ਵਰਤ ਰੱਖਦੀਆਂ ਨੇ ਕੁੜੀਆਂ, ਉਹ ਵੀ ਇੱਥੇ ਆਸਥਾ ਰੱਖਦੀਆਂ ਨੇ।
ਹੂੰ ਹੂੰ ਹੂੰ
ਕਈਆਂ ਦੇ ਇੱਥੇ ਵਿਆਹ ਸ਼ਾਦੀਆਂ ਦੇ ਕੋਈ ਰੁਕ ਜਾਂਦਾ, ਇੱਥੇ ਆਸਥਾ ਰੱਖਦੇ ਨੇ, ਆਉਂਦੇ ਨੇ, ਉਹਨਾਂ ਦੀ ਮਨੋਕਾਮਨਾ ਉੱਥੇ ਪੂਰਨ ਹੋ ਜਾਂਦੀ ਹੈ, ਉਹਨਾਂ ਵਿਆਹ ਸ਼ਾਦੀ ਹੋ ਜਾਂਦੀ ਹੈ।
ਹੂੰ ਹੂੰ
ਤੇ ਇਹਨਾਂ ਦੇ ਬਾਅਦ ਫਿਰ ਅੱਜ ਜਦੋਂ ਇਹ ਆਈ, ਰਸਤਾ ਖੁਲਾਇਆ ਗਿਆ, ਕਾਫੀ ਇੱਥੇ ਗਾਲੀ ਗਲੋਚ ਹੋਇਆ, ਪੰਚਾਇਤ ਨੂੰ ਵੀ ਗਾਲਾਂ ਕੱਢੀਆਂ ਗਈਆਂ।
ਹੂੰ ਨਹੀਂ, ਉਹ ਦੱਸਦੇ ਨੇ ਵੀ ਸਾਡਾ ਤਿੰਨ ਅ, ਵਾਰ ਇਕਰਾਰਨਾਮਾ ਹੋਇਆ ਹੋਇਆ ਇਹਦਾ, ਇੱਕ ਗਲੀ ਦਾ ਕਾਗਜ਼ ਵੀ ਦਿਖਾਇਆ ਉਹਨਾਂ ਨੇ।
ਤੇ ਗਲੀ ਦਾ ਕਾਗਜ਼ ਜਿਹੜਾ ਇਕਰਾਰਨਾਮਾ ਹੋਇਆ, ਕੋਈ ਵੀ ਜਿੱਥੇ ਪੰਚਾਇਤੀ ਸਰਕਾਰੀ ਇੱਟ ਲੱਗ ਜਾਂਦੀ ਆ, ਉਹਦਾ ਕੋਈ ਇਕਰਾਰਨਾਮਾ ਕਰ ਨਹੀਂ ਸਕਦਾ।
ਹੂੰ ਹੂੰ
ਹੁਣ ਅਸੀਂ ਕਹਿਣ ਨੂੰ ਕਹੇ ਵੀ ਅਸੀਂ ਕੋਈ ਵੀ ਚੀਜ਼ ਖਰੀਦ ਲੈਂਦੇ ਹਾਂ, ਇਹ ਥੋੜ੍ਹਾ ਸੜਕ ਖਰੀਦ ਸਕਦੇ ਹਾਂ।
ਹੂੰ ਅੱਛਾ।
ਜਿੱਥੇ ਸਰਕਾਰੀ ਇੱਟ ਲੱਗੀ ਆ, ਸਰਕਾਰੀ ਇੱਟ ਦਾ ਮੇਰੇ ਕੋਲ ਪ੍ਰੂਫ ਵੀ ਹੈ, ਲੱਗੇ ਹੋਏ ਆ।
ਹੂੰ ਅੱਛਾ।
ਜੇਈ ਸਾਹਿਬ ਆਏ ਨੇ ਇੱਥੇ, ਸੈਕਟਰੀ ਸਾਹਿਬ ਆਏ ਨੇ, ਉਹਨਾਂ ਚੈੱਕ ਕੀਤੀ ਹੈ ਵੀ ਹਾਂ ਇੱਟ ਲੱਗੀ ਹੋਈ ਹੈ।
ਹੂੰ
ਵੀ ਹੁਣ ਸੜਕ ਜਿਹੜੀ ਸਰਕਾਰੀ ਹੋ ਜਾਂਦੀ, ਉਹਨੂੰ ਕੋਈ ਵੇਚ ਸਕਦਾ?
ਹੂੰ
ਇਹੀ ਮੰਗ ਚਾਹੁੰਦੇ ਹਾਂ ਵੀ ਜੋ ਸਹੀ ਆ, ਇਹ ਨਹੀਂ ਵੀ ਇਹ ਜਿੱਥੇ ਮੰਦਰ ਹੈ ਉੱਥੇ ਮੰਦਰ ਹੈ, ਵੀ ਇਹਨੂੰ ਜਿਹੜਾ ਰਸਤੇ ਲੱਗੇ ਹੋਏ ਸੀ ਦੋ, ਸਾਨੂੰ ਰਸਤੇ ਚਾਹੀਦੇ ਆ।
ਹੂੰ ਉਹ ਸਰਕਾਰੀ ਜਿਹੜੀ ਗਲੀ 'ਚ ਲੱਗੀ ਹੋਈ ਹੈ ਇੱਟ, ਉਹਦਾ ਅਹ, ਪਿਛਲੀ ਪੰਚਾਇਤ ਕੋਲ ਰਿਕਾਰਡ ਵੀ ਹੋਊਗਾ।
ਉਹਦੇ ਕੋਲ ਵੀ ਇਹਦਾ ਅੱਜ ਤੋਂ ਸੌ ਸਾਲ ਪਹਿਲਾਂ ਨਹੀਂ ਲੱਗੇ ਹੋਏ। ਬਖਤੌਰ ਸਿੰਘ ਉਸ ਦਾ ਦੋ ਪਿੰਡਾਂ ਦਾ ਸਰਪੰਚ ਹੁੰਦਾ ਸੀ, ਦੋ ਪਿੰਡਾਂ ਦੀ ਪੰਚਾਇਤ ਪਹਿਲਾਂ ਇੱਕ ਹੁੰਦੀ ਸੀ, ਤੇ ਉਹਦੇ ਬਾਅਦ ਫਿਰ ਉਸ ਟਾਈਮ ਦੇ ਲੱਗੇ ਹੋਏ ਨੇ।
ਹੂੰ ਹੂੰ ਠੀਕ।
ਤੇ ਉਹੀ ਇੱਟ ਦਾ ਮਾਰਕ ਉਹੀ ਲੱਗਿਆ, ਜਿੱਥੇ ਸਾਡੇ ਪਿੰਡ 'ਚ ਹੋਰ ਲੱਗੀ ਹੋਈ ਇੱਟ, ਉਹੀ ਸੇਮ ਮਾਰਕ ਉਹੀ ਹੈ।
ਤੇ ਪਹਿਲਾਂ ਤਾਂ ਕਹਿ ਸਕਦੇ ਹਾਂ ਪੁਰਾਤਨ ਤਾਂ ਹੈ ਨਹੀਂ ਜੀ ਇਹਨਾਂ ਦਾ।
ਜੀ।
ਇਹਨਾਂ ਦੋ ਘਰਾਂ ਦਾ ਮੰਦਿਰ ਸੀਗਾ ਜੀ ਇਹ।
ਜੀ।
ਉਹ ਇਹਨਾਂ ਨੇ ਸਾਰਿਆਂ ਨੇ ਜਗ੍ਹਾ ਵੇਚਤੀ ਸੀਗੀ ਜੀ ਵਿੱਚ ਇਹ।
ਹਾਂਜੀ ਹਾਂਜੀ।
ਇਹ ਜਗ੍ਹਾ ਸਾਡੇ, ਅਸੀਂ ਆਪਣਾ ਬਗਲ ਕਰ ਲਿਆ ਸੀਗਾ ਜਗ੍ਹਾ ਤੇ, ਇਹਨਾਂ ਦਾ ਮੰਦਿਰ ਵਿੱਚ ਸੀਗਾ।
ਜੀ।
ਅਸੀਂ ਚਲੋ ਇਹਨਾਂ ਨੂੰ ਸਹਿਮਤੀ ਸੁਮਤੀ ਕਰਕੇ ਸੀਗਾ ਜੀ ਮੰਦਿਰ ਤੁਹਾਡਾ ਬਾਹਰ ਕੱਢ ਦਿੰਦੇ ਆ, ਵੀ ਅਸੀਂ ਔਖੇ ਆ, ਕੋਈ ਘਰ-ਬਾਰ 'ਚ ਜਾਣਾ ਜੂਣਾ ਔਖਾ ਜੀ, ਕਿਉਂ ਬ- ਵੀ, ਅਹ ਸਾਰੇ ਬਾਹਰ ਗਏ ਹੋਏ ਆ, ਵੀ ਦੋ ਤਿੰਨ ਜਣੇ ਔਰ ਵੀ ਔਖਾ ਆਉਣ ਜਾਣਾ।
ਹੂੰ ਜੀ।
ਇਹ ਕਹਿੰਦੇ ਜੀ ਠੀਕ ਆ, ਇਹਨਾਂ ਦੀਆਂ ਪਹਿਲਾਂ ਲੇਡੀਜ਼ ਕਹਿੰਦੀਆਂ।
ਅੱਛਾ ਜੀ।
ਅੱਛਾ, ਚਲੋ ਅਸੀਂ ਜਦ ਅਸੀਂ ਜਦੋਂ ਉਹ ਚੱਕਣ ਲੱਗੇ ਜੀ, ਇਹ ਆ ਕੇ ਰੌਲਾ ਪਾਉਣ ਲੱਗ ਗਏ ਇਹ।
ਅੱਛਾ ਜੀ।
ਹਾਂਜੀ, ਇਹਨਾਂ ਨੇ ਸਾਡੀ ਅਸੀਂ ਕੰਧਾਂ ਕਰੀਆਂ ਹੋਈਆਂ ਸੀ, ਉਹਨੂੰ ਕੰਧ ਢਾਤੀ ਇਹਨਾਂ ਨੇ।
ਨਹੀਂ, ਤੁਹਾਡੇ ਕੋਲ ਕੋਈ ਇਸ ਜਗ੍ਹਾ ਦਾ ਕੋਈ ਸਬੂਤ ਹੈ ਜਿੱਥੇ ਕੰਧਾਂ?
ਨਾ, ਸਾਰੇ ਸਬੂਤ ਆ ਜੀ ਸਾਡੇ ਕੋਲ, ਸਾਰੇ ਕੱਲੇ ਕੱਲੇ ਸਟੈਂਪ ਲੱਗੀਆਂ ਹੋਈਆਂ ਜੀ।
ਅੱਛਾ।
ਇਹ ਦੇਖ ਲਓ ਜੀ ਤੁਸੀਂ, ਜਿਵੇਂ ਦਵਿੰਦਰ ਰਾਣੀ ਦਾ ਸਬੂਤ ਆ ਜੀ, ਇਹ ਬਾਨਵੇਂ ਸਾਲ ਦਾ ਪਰਚਾ ਉਹ ਬਣਿਆ ਹੋਇਆ ਜੀ ਕਾਗਜ਼।
ਹਾਂਜੀ। ਇਹ ਇਕਰਾਰਨਾਮੇ ਨੇ?
ਹਾਂਜੀ, ਕਾਰਨਾਮੇ ਇਹਨਾਂ ਨੇ ਪੈਸੇ ਲੱਤੇ ਹੋਏ ਆ ਜੀ, ਇਹਨਾਂ ਦੇ ਸਾਈਨ ਹੋਏ ਹੋਏ ਆ, ਸਾਰੇ ਲੰਬੜਦਾਰਾਂ ਦੇ ਸਾਈਨ ਹੋਏ ਆ।
ਅੱਛਾ।
ਪ੍ਰੀਤ
ਫਿਰ ਹੁਣ ਕਿਉਂ ਜਦੋਂ ਇਕਰਾਰਨਾਮਾ ਤੁਹਾਡੇ ਪਰਿਵਾਰ ਨਾਲ ਹੋ ਗਿਆ, ਫਿਰ ਹੁਣ ਕਿਉਂ ਰੌਲਾ ਪਾਉਂਦੇ ਨੇ?
ਇਹ ਪਤਾ ਨਹੀਂ ਜੀ ਇਹਨਾਂ ਦੀ ਕੋਈ ਵ- ਵੋਟਾਂ ਬੂਟਾਂ ਵਾਲੀ ਜ਼ਿਆਦਾ ਕੋਈ ਪਾਰਟੀਬਾਜ਼ੀ ਵਾਲੀ ਗੱਲ ਆ ਜੀ ਕੋਈ, ਇਹ ਪਾਰਟੀਬਾਜ਼ੀ ਦੇ ਉੱਪਰ ਜ਼ਿਆਦਾ ਉੱਠ ਕੇ ਕਰਨ ਲੱਗੇ ਹੋਏ ਗੱਲਾਂ, ਇਹ ਪਾਰਟੀਬਾਜ਼ੀ ਦੱਬਣ ਲੱਗੇ ਹੋਏ ਸਾਨੂੰ।
ਅੱਛਾ। ਹਾਂ।
ਪਤਾ ਨਹੀਂ ਕੀ ਚੱਕਰ ਇਹਨਾਂ ਦਾ ਕੀ ਉਹ।
ਅੱਛਾ, ਹੁਣ ਮੌਕੇ ਤੇ ਡੀਐਸਪੀ ਸਾਹਿਬ ਪਹੁੰਚੇ ਨੇ, ਐਸਐਚਓ ਤੇ ਵੀਡੀਓ ਸਾਹਿਬ ਪਹੁੰਚੇ ਨੇ, ਕੀ ਤੁਹਾਨੂੰ ਭਰੋਸਾ ਦਿੱਤਾ ਉਹਨਾਂ ਨੇ?
ਉਹ ਕਹਿੰਦੇ ਤੁਸੀਂ ਥਾਣੇ 'ਚ ਆਓ ਵੀ ਆਪਾਂ ਉੱਥੇ ਗੱਲ ਕਰ ਲੈਂਦੇ ਆ ਬਹਿ ਕੇ, ਬਸ ਇਹ ਗੱਲ ਹੋਈ।
ਅੱਛਾ।